ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਹੋਈ ਹੈ। ਪਠਾਨਕੋਟ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ। ਦੋ ਕਿਲੋ ਅਫੀਮ ਦੇ ਸਣੇ ਮੁਲਜ਼ਮ ਕਾਬੂ ਕੀਤੇ ਗਏ ਨੇ। ਮੱਧ ਪ੍ਰਦੇਸ਼ ਤੋਂ ਇਹ ਨਸ਼ੇ ਦੇ ਖੇਪ ਲੈ ਜਿਹੜਾ ਖੇਪ ਲੈ ਕੇ ਆਏ ਸੀ, ਜਿਨ੍ਹਾਂ ਨੂੰ ਪੁਲਿਸ ਨੇ ਹੁਣ ਕਾਬੂ ਕਰ ਲਿਆ ਹੈ।
ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਅ, ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਐਸਆਈ ਗੁਰਿੰਦਰ ਸਿੰਘ ਦੇ ਅ, ਅਗਵਾਈ ਵਿੱਚ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਤੇ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਹਨੂੰ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਅ, ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉੱਥੇ ਖੜੀ ਚੈਕਿੰਗ ਕਰ ਰਹੀ ਸੀ ਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਤੇ ਤੇਜ਼ ਤੇਜ਼ ਕਦਮੀ ਅਹ, ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਤੇ ਇੱਧਰ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤੇ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ, ਉਹਦੀ ਇੱਕ ਤਣੀ ਟੁੱਟ ਗਈ ਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ।